Hanji, ਕੀ ਹਾਲ ਚਾਲ ਮਿੱਤਰੋ? ਅੱਜ ਆਪਾਂ ਚੱਲੇ ਆਂ ਯਾਰ ਕਬੂਤਰ ਬਾਜ਼ ਵਾਲੇ ਘਰੇ, ਜਾਨਵਰਾਂ ਦਾ ਸ਼ੌਂਕ ਕਰਨ ਚੱਲੇ ਆਂ ਵੀਰ ਘਰੇ। ਤੇ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆਂ ਅੱਜ ਦੇਸੀ ਜਾਨਵਰਾਂ ਦਾ, ਉਹਨਾਂ ਦੇ ਦੇਸੀਆਂ ਦਾ ਵੀ ਕਰਾਵਾਂਗੇ ਸ਼ੌਂਕ ਤੇ ਮਲਵਈਆਂ ਦਾ ਵੀ ਕਰਾਵਾਂਗੇ। ਆਪਣੇ ਲਾਗੇ ਹੀ ਆ ਉਹਨਾਂ ਦਾ ਘਰ, ਇੰਨੀ ਦੂਰ ਨਹੀਂ ਆ। ਆਪਾਂ ਤੁਰ ਕੇ ਚੱਲੇ ਆ ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਬਸ ਆਏ ਲੱਗੇ ਉਹਨਾਂ ਦੇ ਘਰੇ। ਆ ਤਹਿ ਆ ਇਹਨਾਂ ਵੀਰ ਦੀ, ਆ ਇਹਨਾਂ ਦੀ ਉੱਚੀ ਤਹਿ ਵਾ ਵਾ। ਤੇ ਆਪਾਂ ਆ ਗਏ ਇਹਨਾਂ ਦੇ ਘਰੇ। ਤੇ ਹੁਣ ਉੱਤੇ ਜਾ ਕੇ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਲਓ ਮਿੱਤਰੋ, ਆਪਾਂ ਪਹੁੰਚ ਗਏ ਇਹਨਾਂ ਘਰੇ, ਸ਼ੌਂਕ ਕਰਾਉਂਦੇ ਤੁਹਾਨੂੰ ਉੱਤੇ ਜਾ ਕੇ। ਆਪਾਂ ਉੱਤੇ ਆ ਗਏ ਆ ਤੇ ਆ ਇਹਨਾਂ ਦੇ ਥੱਲੇ ਜਾਨਵਰ ਆ, ਇਹ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਪਹਿਲਾਂ ਉੱਤੇ ਚੱਲੀਏ। ਪੌੜੀਆਂ ਹੀ ਬੜੀਆਂ, ਇੱਕ ਤੇ ਬੰਦਾ ਆਉਂਦਾ ਆਉਂਦਾ ਥੱਕ ਜਾਂਦਾ ਉੱਤੇ ਚੜ੍ਹਦਾ। ਆ ਗਏ ਆਪਾਂ ਉੱਤੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਉੱਤੇ ਤੇ ਵੀਰ ਹੋਣੀ ਆਲੇ 'ਚ ਵੜੇ ਆ। ਕੀ ਕਰਦੇ ਜੋ ਸ਼ਾਹ ਜੀ? ਖਾਨੇ ਪਾਉਂਦੇ, ਖਾਨਿਆਂ ਦੀ ਤਿਆਰੀ ਚੱਲਣ ਡਈ ਆ। ਮਿੱਟੀ ਮੁੱਟੀ ਰੱਖੀ ਬਾਹਰ। ਦੇਸੀਆਂ ਦੇ ਮਲਵਈਆਂ ਦੇ? ਆਇਓ ਤੁਹਾਨੂੰ ਸ਼ੌਂਕ ਕਰਾਉਂਦੇ ਆ। ਖਾਨੇ ਪੈਂਦੇ ਆ। ਹਲੇ ਯਾਦ ਦੇ ਹੋਣੇ ਸਟਾਰਟ ਕੀਤੇ ਖਾਨੇ ਪਾਉਣੇ।
ਚਾਰ ਕੀ ਪਾਉਣੇ, ਜ਼ਿਆਦਾ ਨਹੀਂ ਪਾਉਣੇ।
ਅੱਛਾ, ਚਾਰ ਕੀ?
ਬਾਕੀ ਪੇਟੀਆਂ ਲਾ ਦੇਣੀਆਂ।
ਇਹ ਮਲਵਈਆਂ ਦਾ ਖੁੱਡਾ ਹੈ। ਖੁੱਡਾ ਵਧੀਆ ਬਣਿਆ ਵੀਰ ਦਾ। ਆ ਸਾਰੇ ਇਹਨਾਂ ਦੇ ਮਲਵਈ ਦੇਸੀ ਵਿੱਚ ਮਿਕਸ ਹੀ ਆ।
ਪਲਾਈ ਦੀ ਵੇਖੀ
ਸ਼ੌਂਕ ਕਰਾਉਂਦੇ ਤੁਹਾਨੂੰ ਅੱਜ ਜਾਨਵਰਾਂ ਦਾ ਪੂਰਿਆਂ ਦਾ। ਆ ਜਾਓ ਮਿੱਤਰੋ, ਕਰੋ ਸ਼ੌਂਕ। ਜਾਨਵਰ ਵਾਧੂ ਇਹਨਾਂ ਦਾ, ਥੱਲੇ ਵਾਧੂ ਦੇਸੀ ਹੈਗੇ ਆ। ਹੋ ਸਕਿਆ ਤੇ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਕਰੋ ਕੱਲਾ ਕੱਲਾ ਚੈੱਕ। ਤੇ ਡੱਬਿਆਂ ਦਾ ਜੋੜਾ ਬੜਾ ਘੈਂਟ ਆ ਵੇ, ਬਹੁਤਾ ਸੋਹਣਾ ਸ਼ਾਹ ਅੱਖੇ ਡੱਬੇ ਆ।
ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਸਾਰੇ ਜਾਨਵਰ, ਅੰਦਰ ਸਹੀ ਨਹੀਂ ਹੁੰਦੇ। ਜੀ ਮਿੱਤਰੋ, ਆਪਾਂ ਸਾਰੇ ਜਾਨਵਰ ਬਾਹਰ ਕਢਾ ਲਏ ਆ, ਕਰੋ ਸ਼ੌਂਕ।
ਇਹ ਟੱਲੀ ਵਾਲਾ ਕਾਲ ਪੱਲਾ ਬੱਚਾ ਸੀ।
ਇਹ ਉਹ ਆ ਕਬੂਤਰੀ, ਬਹੁਤ ਸੋਹਣੀ ਇਹਨਾਂ ਦਾ, ਮੱਖੀ ਚੀਨੀ ਜੀ, ਪੀਲੀਆਂ ਅੱਖਾਂ ਦੀ, ਮੋਢਾ ਰੁਕਿਆ ਚਵਾਰੀ ਦਾ ਵੇ, ਬਹੁਤ ਸੋਹਣੀ ਕਬੂਤਰੀ। ਆਹ ਪਿੱਛੇ ਕਬੂਤਰ ਦੀ ਖਲੋਣੀ ਚੈੱਕ ਕਰਵਾ ਵਾਲੀ ਦੀ, ਬਹੁਤ ਹੀ ਜ਼ਿਆਦਾ ਖਲੋਣੀ ਘੈਂਟ ਕਬੂਤਰ ਦੀ, ਬਹੁਤ ਹੀ ਜ਼ਿਆਦਾ। ਆਹ ਦੇਸੀ ਕਬੂਤਰ ਦੀ ਆਹ ਵਾਲੀ ਆ ਜਿਹੜਾ ਵਿੱਚ ਆਹ ਵਾਲਾ ਜਾਨਵਰ ਘੈਂਟ ਇਹਨਾਂ ਸਾਰੇ ਕਬੂਤਰ ਘੈਂਟ ਆ, ਉੱਡਦੇ ਰਹੇ ਇਹਨਾਂ ਦੇ ਵਾਧੂ ਕਬੂਤਰ, ਸ਼ਾਮਾਂ ਸ਼ਾਮਾਂ ਵਜੇ ਤੱਕ ਉੱਡਦੇ ਕਬੂਤਰ ਇਹਨਾਂ ਦੇ। ਹੁਣ ਇਹੋ ਹੀ ਆ, ਬਾਕੀ ਇਹਨਾਂ ਨੇ ਵੇਚਤੇ ਟੁੱਕਲ ਟਾਕਲ ਜਿਹੇ ਜਿਹੜੇ ਵਿੱਚ ਹੈਗੇ। ਤੇ ਆਹ ਕਬੂਤਰ ਇਹਨਾਂ ਦੇ ਸਾਰੇ ਟੌਪ ਦੇ ਹੀ ਆ। ਦੱਸਿਓ ਮਿੱਤਰੋ ਜੇ ਤੁਹਾਨੂੰ ਵੀਡੀਓ ਸਹੀ ਲੱਗੀ ਆ, ਤੇ ਜਾਨਵਰ ਵੀ ਜੇ ਤੁਹਾਨੂੰ ਘੈਂਟ ਲੱਗੇ ਦੱਸਿਓ ਕਮੈਂਟਾਂ 'ਚ। ਕਬੂਤਰ ਆਪਣੇ ਵੀਰ ਨੇ ਘੈਂਟ ਹੀ ਰੱਖੇ, ਚੋਟੀ ਦੇ ਹੀ ਆ ਸਾਰੇ।